ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੀਆਂ ਮਾਵਾਂ ਦੇ ਘਰ ਦੇ ਬਾਹਰ ਖੜੇ ਆ ਤੇ ਇੱਕ ਬੜੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਤੁਸੀਂ ਤਸਵੀਰ ਵੀ ਦੇਖ ਹੀ ਚੁੱਕੇ ਹੋ। ਇਹ ਮਾਤਾ ਸੀਤਾ ਦੇਵੀ ਦੀ ਤਸਵੀਰ ਆ, ਜਿਹੜੀ ਮਾਤਾ ਨੂੰ ਅਸੀਂ 4 ਤਰੀਕ ਨੂੰ ਮੋਰਿੰਡੇ ਸ਼ਹਿਰ ਦੇ ਵਿੱਚੋਂ ਰੈਸਕਿਊ ਕਰਨ ਗਏ ਸੀ। ਉਹਦੀ ਨੂੰਹ ਉਹਨੂੰ ਕੁੱਟਦੀ ਸੀ ਥੱਪੜਾਂ ਨਾਲ, ਮੁੱਕੀਆਂ ਨਾਲ। ਉਹਦੇ ਕੁੱਟ-ਕੁੱਟ ਕੇ ਅੰਦਰੂਨੀ ਇੰਨੀਆਂ ਸੱਟਾਂ ਮਾਰੀਆਂ ਹੋਈਆਂ ਸੀ। ਕੱਲ ਉਹ ਮਾਤਾ ਅੰਦਰੂਨੀ ਜ਼ਖਮਾਂ ਦੀ ਤਾਬ ਨਾ ਝੱਲਦੀ ਹੋਈ ਅਕਾਲ ਚਲਾਣਾ ਕਰ ਗਈ ਹੈ। ਉਹਦਾ ਬੇਟਾ ਤੇ ਉਹਦੀ ਨੂੰਹ, ਤੁਸੀਂ ਦੇਖਿਆ ਉਦਣ ਕਿਸ ਤਰੀਕੇ ਨਾਲ ਸਾਡੇ ਨਾਲ ਗੱਲ ਕਰ ਰਹੇ ਸੀ। ਉਹਨਾਂ ਨੂੰ ਜਿੱਦਾਂ ਕੋਈ ਤਕਲੀਫ ਹੀ ਨਾ ਹੋਵੇ, ਕੋਈ ਸ਼ਰਮ ਹੀ ਨਾ ਹੋਵੇ, ਕੋਈ ਦੁੱਖ ਹੀ ਨਾ ਹੋਵੇ, ਉਹਨਾਂ ਨੂੰ ਮਹਿਸੂਸ ਹੀ ਨਹੀਂ ਸੀ ਹੋ ਰਿਹਾ। ਕੋਈ ਨਾ ਜੀ, ਗਾਂਹ ਤੋਂ ਨਹੀਂ ਮਾਰਦੇ, ਮਾਫ ਕਰ ਦਿਓ। ਦੋ ਵਾਰੀ ਉਹ ਕੁੱਟੀ ਅਸੀਂ ਤਾਂ, ਉਹ ਗਾਲਾਂ ਕੱਢਦੀ ਸੀ, ਅਸੀਂ ਤਾਂ ਕੁੱਟਦੇ ਸੀ। ਉਹ ਥੁੱਕਦੀ ਸੀ, ਮੈਂ ਤਾਂ ਤਾਂ ਥੱਪੜ ਮਾਰਦੀ ਸੀ। ਐਦਾਂ ਦੀਆਂ ਗੱਲਾਂ ਕਰਦੀ ਸੀ ਉਹ ਭੈਣ। ਮਾਂ ਦਾ ਪੁੱਤ ਜੀਵਨ, ਉਹ ਕਹਿ ਰਿਹਾ ਸੀ, ਮੈਨੂੰ ਵੀਡੀਓ ਦਿਖਾ ਕੁੱਟਦੇ ਦੀ, ਮੈਂ ਫੇਰ ਮੰਨੂ ਜੇ ਤੂੰ ਮੈਨੂੰ ਵੀਡੀਓ ਦਿਖਾਏਂਗਾ। ਤੇ ਵੀਡੀਓ ਸ਼ਰੇਆਮ ਤੁਸੀਂ ਵੀ ਦੇਖੀ ਆ ਸੋਸ਼ਲ ਮੀਡੀਆ ਤੇ। ਅਸੀਂ ਪੂਰੀ ਖੁੱਲ੍ਹ ਕੇ ਉਹ ਵੀਡੀਓ ਦਿਖਾ ਨਹੀਂ ਸਕਦੇ, ਉਹਦੇ ਤੇ ਉਹਨਾਂ ਵੱਲੋਂ ਰੋਕ ਲਾ ਦਿੱਤੀ ਜਾਂਦੀ ਹੈ ਫੇਸਬੁੱਕ ਵੱਲੋਂ। ਪਰ ਉਸ ਮਾਂ ਨੂੰ ਕਿਉਂ ਕੁੱਟਿਆ ਜਾਂਦਾ ਸੀ? ਉਹ ਮਾਂ ਜਿਹਦਾ ਨਾਂ ਸੀਤਾ ਦੇਵੀ ਸੀ, ਉਹਦੇ ਦੋ ਪੁੱਤ ਸੀ ਤੇ ਦੋ ਧੀਆਂ। ਉਹਨੇ ਚਾਰ ਬੱਚੇ ਪਾਲ ਲਏ ਇਕੱਲੀ ਨੇ। ਇੱਕ ਪੁੱਤ ਇੰਗਲੈਂਡ ਚਲਾ ਗਿਆ ਤੇ ਇੱਕ ਪੁੱਤ ਜੀਵਨ ਇੱਥੇ ਸੀਗਾ। ਇਹਦਾ ਮੁੰਡਾ ਇੰਗਲੈਂਡ ਗਿਆ ਹੋਇਆ ਵਾ, ਮਾਤਾ ਦਾ ਪੋਤਾ। ਤੇ ਮਾਤਾ ਨੂੰ ਜਦੋਂ ਇਹਦੇ ਪਤੀ ਦੀ ਮੌਤ ਹੋਈ, ਉਸ ਤੋਂ ਬਾਅਦ ਵੰਡ ਵੰਡਈਆ ਹੋਇਆ ਘਰ ਦਾ। 32 ਲੱਖ ਰੁਪਈਆ ਕੈਸ਼ ਮਾਤਾ ਦੇ ਹਿੱਸੇ ਆਇਆ ਤੇ ਘਰ ਦਾ ਹਿੱਸਾ ਮਾਤਾ ਨੇ ਉਹ ਆਪਦੇ ਪੁੱਤ ਨੂੰ ਦੇਤਾ, ਜੀਵਨ ਨੂੰ ਦੇਤਾ, ਵੱਡੇ ਪੁੱਤ ਨੂੰ ਦੇਤਾ ਵੀ ਮੈਂ ਇਹਦੇ ਨਾਲ ਰਹੂੰਗੀ, ਇਹ ਮੇਰੀ ਸੇਵਾ ਕਰੂਗਾ। ਪਰ ਵੱਡੇ ਪੁੱਤ ਨੇ ਤੇ ਵੱਡੀ ਨੂੰਹ ਨੇ ਕੀ ਸਲੂਕ ਕੀਤਾ ਉਹਦੇ ਨਾਲ, ਉਹ ਤੁਸੀਂ ਸਾਰਿਆਂ ਨੇ ਵੀਡੀਓ 'ਚ ਦੇਖਿਆ। ਕੱਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, ਜੋ ਕਿ ਦਵਾਈਆਂ ਦਾ ਲੰਗਰ ਲੱਗਦਾ ਹਰ 15 ਦਿਨਾਂ ਬਾਅਦ ਕੈਂਪ ਦੇ ਰੂਪ ਦੇ ਵਿੱਚ, ਕੱਲ ਅਸੀਂ ਸਾਰੇ ਕੈਂਪ ਦੇ ਵਿੱਚ ਰੁੱਝੇ ਹੋਏ ਸੀਗੇ। ਕੱਲ ਸਾਨੂੰ ਫੋਨ ਆਇਆ ਵੀ ਮਾਤਾ ਸੀਤਾ ਦੇਵੀ ਦੀ ਮੌਤ ਹੋ ਗਈ ਆ, ਹਸਪਤਾਲ 'ਚ ਦਾਖਲ ਸੀਗੀ। ਉਹਨਾਂ ਦੀ ਬੇਟੀ ਬਿਮਲਾ ਭੈਣ, ਤੁਹਾਨੂੰ ਪਤਾ ਵੀਡੀਓ 'ਚ ਤੁਸੀਂ ਦੇਖਿਆ, ਉਸ ਦਿਨ ਮਾਤਾ ਨੂੰ ਨਾਲ ਲੈ ਗਏ ਸੀਗੇ ਪੰਚਕੂਲੇ। ਮਾਤਾ ਦੀ ਹਾਲਤ ਉਸ ਦਿਨ ਵੀਡੀਓ 'ਚ ਤੁਸੀਂ ਵੀ ਦੇਖੀ ਆ, ਜਦੋਂ ਆਪਾਂ ਪੰਚਕੂਲੇ ਤੋਂ ਵਾਪਸ ਮੰਗਾਇਆ ਸੀ ਮਾਤਾ ਨੂੰ, ਵੀ ਮਾਤਾ ਦੀ ਹਾਲਤ ਠੀਕ ਨਹੀਂ ਸੀ।
ਮਾਤਾ ਜੀ ਦੇ ਮੂੰਹ ਤੇ ਸੱਟਾਂ, ਨੀਲ ਪਏ ਹੋਏ ਸੀਗੇ, ਅੰਦਰੂਨੀ ਸੱਟਾਂ ਲੱਗੀਆਂ, ਢਿੱਡ 'ਚ ਵੀ ਲੱਤਾਂ ਮਾਰੀਆਂ ਹੋਈਆਂ ਸੀ, ਮੁੱਕੀਆਂ ਮਾਰੀਆਂ ਹੋਈਆਂ ਸੀ। ਆਹ ਛਾਤੀਆਂ ਤੇ ਮਾਤਾ ਜੀ ਦੇ ਮੁੱਕੇ ਮਾਰੇ ਹੋਏ ਸੀ, ਢੂਈ 'ਚ ਮਾਤਾ ਜੀ ਦੇ ਮੁੱਕੇ ਮਾਰੇ ਹੋਏ ਸੀ। ਆਸ-ਪਾਸ ਦੇ ਲੋਕਾਂ ਦੇ ਦੱਸਣ ਮੁਤਾਬਕ ਤਾਂ ਉਹਦੇ ਬੇਟੇ ਨੇ, ਜੀਵਨ ਨੇ, 2-3 ਦਿਨ ਪਹਿਲਾਂ ਹੀ ਲੱਤਾਂ ਨਾਲ ਕੁੱਟੀ, ਥੱਲੇ ਡਿੱਗ ਪਈ। ਕਹਿੰਦੇ ਉਸ ਦਿਨ ਤੋਂ ਉਹ ਚੱਲਣ ਜੋਗੀ ਨਹੀਂ ਰਹੀ। ਉਸ ਦਿਨ ਤੋਂ ਫਿਰ ਉਹ ਅਪਾਹਜ ਹੋ ਗਈ, ਮੰਜੇ ਤੇ ਹੀ ਪਈ ਚੀਕਾਂ ਮਾਰਦੀ ਸੀ ਤੇ ਮੰਜੇ ਤੇ ਪਈ ਨੂੰ ਵੀ ਕੁੱਟਦੇ ਸੀ ਉਹ। ਕਿਉਂ ਕੁੱਟਦੇ ਸੀ? ਜਿਹੜੀ ਗੱਲ ਸਾਹਮਣੇ ਆਈ, ਜਿਹੜੀ ਲੋਕਾਂ ਨੇ ਉਹਨਾਂ ਦੇ ਸਾਹਮਣੇ ਵੀ ਕਹੀ, ਮੂੰਹੋਂ ਮੂੰਹੀ ਸਾਨੂੰ ਵੀ ਕਿਹਾ ਵੀ ਇਹਨਾਂ ਨੇ ਬਾਹਰ ਜਾਣਾ ਇੰਗਲੈਂਡ, ਇਹਨਾਂ ਦਾ ਬੇਟਾ ਇਹਨਾਂ ਨੂੰ ਬੁਲਾ ਰਿਹਾ ਤੇ ਜਿੰਨਾ ਟਾਈਮ ਇਹ ਘਰੇ ਬੈਠੀ ਆ, ਓਨਾ ਟਾਈਮ ਇਹ ਇੰਗਲੈਂਡ ਨਹੀਂ ਜਾ ਸਕਦੇ। ਤੇ ਉਹ ਚਾਹੁੰਦੇ ਸੀ ਵੀ ਛੇਤੀ ਮਾਤਾ ਤੋਂ ਖਹਿੜਾ ਛੁੱਟ ਜਾਵੇ ਸਾਡਾ। ਮਾਤਾ ਚੰਗੀ ਭਲੀ ਤੇ ਬਾਹਰ ਮੁਹੱਲੇ ਦੇ ਵਿੱਚ ਦੋਨੋਂ ਹਸਬੈਂਡ ਵਾਈਫ ਲੋਕਾਂ ਨੂੰ ਦੱਸਦੇ ਆ ਜਾ ਕੇ ਵੀ ਸ਼ਾਇਦ ਹੀ ਬਚੇ ਬੀਬੀ, ਤਾਂ ਬਾਹਲੀ ਢਿੱਲੀ ਆ, ਔਖੇ ਹੀ ਸਾਹ ਲੈਂਦੀ ਆ, ਵੀ ਕਿਤੇ ਸਾਡੀ ਕੁੱਟੀ ਹੋਈ ਮਰ ਜੂ ਤੇ ਲੋਕਾਂ ਨੂੰ ਐ ਨਾ ਲੱਗੇ ਵੀ ਤਾਂ ਚੰਗੀ ਭਲੀ ਸੀ। ਪਰ ਗਵਾਂਢੀਆਂ ਨੂੰ ਚੀਕਾਂ ਸੁਣਦੀਆਂ ਸੀ ਉਹਦੀਆਂ, ਗਵਾਂਢੀਆਂ ਨੂੰ, ਆਸ-ਪਾਸ ਦੇ ਮੁਹੱਲੇ ਦੇ ਲੋਕਾਂ ਨੂੰ ਉਹਦੀਆਂ ਤੜਫਦੀ ਦੀਆਂ ਚੀਕਾਂ ਸੁਣਦੀਆਂ ਸੀ। ਤਾਂ ਫਿਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਫਿਰ ਵੀਡੀਓ ਬਣਾ ਕੇ ਭੇਜੀ। ਧੰਨਵਾਦ ਕਰਦੇ ਉਹਨਾਂ ਦਾ ਜਿਨ੍ਹਾਂ ਨੇ ਵੀਡੀਓ ਬਣਾ ਕੇ ਭੇਜੀ। ਅਸੀਂ ਉਹਨਾਂ ਦਾ ਨਾਮ ਨਹੀਂ ਲਵਾਂਗੇ ਕਿਉਂਕਿ ਦੁਸ਼ਮਣੀ ਪੈਣ ਵਾਲੀ ਗੱਲ ਹੋ ਜਾਣੀ ਆ। ਕਿਉਂਕਿ ਜਦੋਂ ਅਸੀਂ ਗਏ ਉੱਥੇ, ਸਭ ਤੋਂ ਪਹਿਲਾਂ ਉਹਨਾਂ ਦੇ ਸਵਾਲ ਹੀ ਇਹ ਸੀ ਵੀ ਤੁਹਾਨੂੰ ਵੀਡੀਓ ਕਿਹਨੇ ਭੇਜੀ ਆ, ਸਾਨੂੰ ਪਤਾ ਕਿਹਨੇ ਭੇਜੀ ਆ। ਮਤਲਬ ਉਹ ਬੰਦਿਆਂ ਨੂੰ ਲੜਾਈ ਭਾਲਦੇ ਸੀ ਜਿਨ੍ਹਾਂ ਨੇ ਵੀਡੀਓ ਭੇਜੀ ਆ। ਆਪਣੀ ਗਲਤੀ ਮੰਨਣ ਦੀ ਬਜਾਏ ਉਹ ਵੀਡੀਓ ਭੇਜਣ ਵਾਲੇ ਬੰਦੇ ਨੂੰ ਕੋਸ ਰਹੇ ਸੀ। ਤੇ ਉਹ ਮਾਂ ਜਿਹੜੀ ਹੱਥ ਜੋੜੀ ਜਾਂਦੀ ਸੀ ਵੀ ਨਾ ਮੈਨੂੰ ਕੁੱਟ, ਨਾ ਮੈਨੂੰ ਕੁੱਟ, ਉਹਦੇ ਤੇ ਤਰਸ ਨਹੀਂ ਆਇਆ। ਇੱਕ ਦਿਨ ਸੱਸ ਤਾਂ ਇਹਨੇ ਵੀ ਬਣਨਾ ਭੈਣ ਨਾ, ਸੌਰੀ, ਸਵਿਤਾ ਨੇ ਵੀ, ਇਹਦਾ ਵੀ ਬੇਟਾ ਇੰਗਲੈਂਡ 'ਚ ਆ, ਉਹਦਾ ਵੀ ਵਿਆਹ ਹੋਊਗਾ। ਵਕਤ ਤਾਂ ਭਾਈ ਸਾਰਿਆਂ ਤੇ ਆਉਂਦਾ, ਪਰ ਜੋ ਸੀਤਾ ਦੇਵੀ ਮਾਂ ਦੇ ਨਾਲ ਇਹਨਾਂ ਨੇ ਦੁਰਾਚਾਰ ਕੀਤਾ, ਉਹਨੂੰ ਕੁੱਟ-ਕੁੱਟ ਕੇ ਅੱਜ ਇਸ ਦੁਨੀਆ ਤੋਂ ਰੁਖਸਤ ਹੋਣ ਲਈ ਮਜਬੂਰ ਕਰਤਾ। ਇਹ ਲੇਖੇ ਜੋਖੇ ਤਾਂ ਇੱਥੇ ਪੂਰੇ ਕਰਨੇ ਪੈਂਦੇ ਆ ਭੈਣੋ ਤੇ ਭਰਾਵੋ। ਪਰ ਅਸੀਂ ਤੁਹਾਨੂੰ ਅੱਜ ਇਹ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ, ਬੜੇ ਦੁੱਖ ਦੀ ਗੱਲ ਆ, ਬੜੇ ਭਰੇ ਮਨ ਨਾਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਵੀ ਉਸ ਭੈਣ ਨੂੰ ਇੰਨੀ ਵੀ ਸਮਝ ਨਹੀਂ ਸੀ ਵੀ ਇਹ ਮੇਰੀ ਮਾਂ, ਇਹਨੇ ਪਾਣੀ ਵਾਰਨੇ ਕੀਤੇ ਸੀ ਮੇਰੇ ਜਿੱਦਣ ਮੈਂ ਵਿਆਹ ਕੇ ਆਈ ਸੀ ਇਸ ਘਰ ਦੇ ਵਿੱਚ। ਇਹਨੇ ਆਪਦੀ ਜ਼ਮੀਨ ਜਾਇਦਾਦ ਦਾ ਹਿੱਸਾ ਵੀ ਸਾਰਾ ਸਾਨੂੰ ਦੇਤਾ, ਜਿਹਦੇ ਸਦਕਾ ਮੇਰਾ ਪੁੱਤ ਅੱਜ ਇੰਗਲੈਂਡ 'ਚ ਬੈਠਾ। ਅਸੀਂ ਚਾਹੁੰਦੇ ਸੀ ਮਾਤਾ ਸੀਤਾ ਦੇਵੀ ਨੂੰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, ਸਾਡੀਆਂ ਮਾਵਾਂ ਦੇ ਘਰ ਵਿੱਚ ਲੈ ਕੇ ਆਈਏ, ਪਰ ਚਲੋ ਧੰਨਵਾਦ ਬਿਮਲਾ ਭੈਣ ਦਾ, ਜਿਹੜੀ ਉਹਨਾਂ ਦੀ ਬੇਟੀ ਪੰਚਕੂਲੇ ਤੋਂ, ਉਹ ਕਹਿੰਦੇ ਵੀ ਨਹੀਂ ਵੀਰੇ, ਵੀ ਮੇਰੀ ਮਾਂ ਵਾ, ਅਸੀਂ ਇਹਦੀ ਸੰਭਾਲ ਕਰਾਂਗੇ। ਉਹਨਾਂ ਦੇ ਜਵਾਈਆਂ ਦਾ ਧੰਨਵਾਦ, ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ, ਮਾਤਾ ਜੀ ਨੂੰ ਆਪਣੇ ਨਾਲ ਪੰਚਕੂਲੇ ਲੈ ਕੇ ਗਏ। ਦੂਸਰੇ ਦਿਨ ਬਾਅਦ ਮਾਤਾ ਜੀ ਨੂੰ ਬਾਥਰੂਮ ਦੇ ਵਿੱਚ ਦਿੱਕਤ ਆਉਣ ਲੱਗ ਗਈ। ਫਿਰ ਉਹਨਾਂ ਨੇ ਮਾਤਾ ਜੀ ਨੂੰ ਹਸਪੀਟਲ ਦਾਖਲ ਕਰਾਇਆ ਪੰਚਕੂਲਾ 6 ਫੇਸ ਦੇ ਵਿੱਚ। ਉੱਥੇ ਮਾਤਾ ਜੀ ਜੇਰੇ ਇਲਾਜ ਸੀ। ਡਾਕਟਰਾਂ ਨੇ ਦੱਸਿਆ ਵੀ ਇਹਨਾਂ ਦੇ ਜਿਹੜੇ ਗੁਰਦੇ ਆ ਦੋਨੇ, ਉਹ ਕੰਮ ਛੱਡ ਗਏ ਆ, ਗੁਰਦੇ ਫੇਲ ਹੋ ਗਏ ਬਿਲਕੁਲ। ਤਾਂ ਫਿਰ ਮਾਤਾ ਜੀ ਅਕਾਲ ਚਲਾਣਾ ਕਰ ਜਾਂਦੇ ਆ। ਤੇ ਉਹ ਪੁੱਤ ਦੀਆਂ ਲੱਤਾਂ, ਉਹ ਨੂੰਹ ਦੇ ਥੱਪੜ ਤੇ ਮੁੱਕੀਆਂ ਖਾਂਦੀ ਉਹ ਮਾਂ ਤਾਂ ਇਸ ਦੁਨੀਆ ਤੋਂ ਤੁਰ ਗਈ, ਪਰ ਬੜਾ ਵੱਡਾ ਇੱਕ ਸਵਾਲ ਛੱਡ ਗਈ ਸਾਡੇ ਵਾਸਤੇ ਵੀ ਕੀ ਅੱਜ ਦੇ ਧੀਆਂ ਪੁੱਤ ਐਦਾਂ ਦੇ ਹੋ ਗਏ ਆ ਵੀ ਆਪਣੀਆਂ ਮਾਵਾਂ ਨੂੰ ਕੁੱਟ-ਕੁੱਟ ਸਿਵਿਆਂ ਤੱਕ ਪਹੁੰਚਾ ਦੇਣ। ਇਹ ਵੀਡੀਓ ਪਾਉਣ ਦਾ ਸਾਡਾ ਮਕਸਦ ਇੰਨਾ ਹੀ ਆ, ਜੇ ਕੋਈ ਹੋਰ ਸਾਡੀ ਭੈਣ ਜਾਂ ਕੋਈ ਵੀਰ ਆਪਣੇ ਬਜ਼ੁਰਗਾਂ ਨਾਲ ਦੁਰਾਚਾਰ ਕਰਦਾ, ਉਹਨਾਂ ਨਾਲ ਮਿਸਬਿਹੇਵ ਕਰਦਾ, ਉਹਨਾਂ ਤੇ ਹੱਥ ਚੱਕਦਾ, ਸਾਡੀ ਬੇਨਤੀ ਹੈ ਭਰਾਵੋ ਤੇ ਭੈਣੋ, ਵਕਤ ਦਾ ਚੱਕਰ ਕੱਟਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਦੁਨੀਆ ਬੜੀ ਛੋਟੀ ਆ ਭਾਈ, ਘੁੰਮ ਕੇ ਨਾ ਬੜੀ ਜਲਦੀ ਵਾਰੀ ਆ ਜਾਂਦੀ ਆ। ਜੋ ਬੀਜੇਗਾ ਸੋ ਵੱਢੇਗਾ। ਇਸ ਕਰਕੇ ਸਾਡੀ ਬੇਨਤੀ ਆ ਵੀ ਥੋੜ੍ਹਾ ਜਿਹਾ ਆਪਣੇ ਬਜ਼ੁਰਗਾਂ ਨਾਲ ਇਨਸਾਨਾਂ ਵਾਲਾ ਵਤੀਰਾ ਕਰਿਆ ਕਰੋ। ਉਹਨਾਂ ਨੇ ਤੁਹਾਨੂੰ ਪਾਲਿਆ, ਤੁਹਾਨੂੰ ਪੜ੍ਹਾਇਆ ਲਿਖਾਇਆ, ਤੁਹਾਨੂੰ ਵਿਆਹਿਆ, ਤੇ ਅੱਜ ਤੁਸੀਂ ਉਹਨਾਂ ਦੇ ਲੱਤਾਂ ਮਾਰੋਗੇ, ਉਹਨਾਂ ਦੇ ਥੱਪੜ ਮੁੱਕੀਆਂ ਮਾਰੋਗੇ। ਇਸ ਮਾਂ ਦੀ ਵੀਡੀਓ ਜਿਹੜੀ ਤੁਹਾਡੇ ਵਾਰ-ਵਾਰ ਅੱਗੇ ਆ ਰਹੀ ਆ, ਕੁੱਟ ਖਾਂਦੀ ਦੀ ਵੀ ਤੇ ਸਿਵਿਆਂ 'ਚ ਪਈ ਦੀ ਵੀ, ਤੇ ਉਸ ਮਾਂ ਨੂੰ ਸੱਚੇ ਪਾਤਸ਼ਾਹ, ਉਹ ਵਾਹਿਗੁਰੂ ਜੀ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ, ਉਹ ਭਗਵਾਨ ਆਪਣੇ ਚਰਨਾਂ 'ਚ ਜਗ੍ਹਾ ਦੇਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਪਿੱਛੇ ਜਿਹੜੇ ਉਹਦੇ ਪੁੱਤ ਨੇ ਤੇ ਨੂੰਹ ਨੇ ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਰਾ ਕੀਤਾ, ਉਹਨਾਂ ਨੂੰ ਵੀ ਸੁਮੱਤ ਬੁੱਧੀ ਬਖਸ਼ਣ। ਸੱਚੇ ਪਾਤਸ਼ਾਹ ਸਰਬੱਤ ਦਾ ਹੀ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।